ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਤੇ ਵੀਰੋ, ਜਦ ਵੀ ਮਹੂਆਣੇ ਜਾਣਾ ਹੋਵੇ ਤੇ ਆਪਣੇ ਮੋਗਿਓਂ 5:30 ਬੱਸ ਚੱਲਦੀ ਆ ਪਹਿਲੀ, ਜਿਹੜੀ ਕਿ ਆਪਾਂ ਨੂੰ 8:30 ਉੱਥੇ ਲਾ ਦਿੰਦੀ ਆ। ਤੇ ਉੱਥੋਂ ਜਾ ਕੇ ਤੁਸੀਂ ਪਹਿਲਾਂ ਬਾਹਰ ਦੁਕਾਨਾਂ ਲੱਗੀਆਂ, ਫਾਈਲ ਇੱਥੋਂ ਲੈ ਲੈਣੀ ਜਾਂਦੇ ਸਾਰ। ਤੇ 9:30 ਵਜੇ ਤੱਕ, 10 ਵਜੇ ਤੱਕ ਤੁਸੀਂ ਉੱਥੇ ਪਹੁੰਚ ਜਾਣਾ, 10 ਵਜੇ ਤੱਕ ਫਾਈਲ ਜਮ੍ਹਾਂ ਹੁੰਦੀ ਉੱਥੇ। ਲਓ ਜੀ, ਆਪਾਂ ਐਂਟਰ ਕਰ ਗਏ ਅੰਦਰ ਤੇ ਇੱਥੇ ਸਾਹਮਣੇ ਦਫ਼ਤਰ ਆ। ਫੀਸ ਤੁਸੀਂ ਦੇਣੀ ਆ 430 ਰੁਪਈਏ। ਬਾਹਰੋਂ ਫਾਈਲ ਲੈ ਲੈਣੀ ਆ, ਬਾਹਰ ਬੰਦੇ ਬੈਠੇ ਆ, ਉੱਥੋਂ ਫਾਈਲ ਲੈ ਲੈਣੀ ਆ, ਭਰਵਾ ਲੈਣੀ ਉਹਨਾਂ ਤੋਂ। ਤੇ ਅੰਦਰ ਪਹੁੰਚ ਕੇ ਤੁਸੀਂ ਉੱਥੇ ਲਾਈਨ ਲੱਗੂਗੀ, ਦੋ ਖਿੜਕੀਆਂ ਬਣੀਆਂ, ਤੁਹਾਨੂੰ ਮੈਂ ਦਿਖਾਉਣਾ ਹੁਣੇ, ਪਹੁੰਚ ਲੈਣ ਦਿਓ ਉੱਥੇ। ਆਹ ਦੋ ਖਿੜਕੀਆਂ ਬਣੀਆਂ, ਉਰਲੀ ਖਿੜਕੀ 'ਚ ਫਾਈਲ ਜਮ੍ਹਾਂ ਕਰਾ ਕੇ ਤੇ ਫਿਰ ਤੁਸੀਂ ਬਾਹਰ ਚਲੇ ਜਾਣਾ, ਬਾਹਰੋਂ ਭਰਵਾ ਕੇ ਤੇ ਪਰਲੀ ਖਿੜਕੀ 'ਚੋਂ ਉਹ ਲੈ ਲੈਣਾ ਕਲਾਸ 'ਚ ਜਾਣ ਵਾਲਾ ਸਰਟੀਫਿਕੇਟ, ਉਹ ਉੱਥੋਂ ਤੁਹਾਨੂੰ ਮਿਲ ਜਾਣਾ ਪਰਲੀ ਖਿੜਕੀ 'ਚੋਂ। ਇਹ ਬਣਿਆ ਜੀ ਹੋਸਟਲ ਮਹੂਆਣਾ ਰਹਿਣ ਵਾਸਤੇ, ਨਾਲ ਹੈਗੀ ਕੰਟੀਨ। ਇਹ ਆ ਜੀ ਉਹ ਰੋਡ ਜਿੱਥੇ ਟ੍ਰੇਨਿੰਗ ਦਿੱਤੀ ਜਾਂਦੀ ਆ, ਨਵੇਂ ਡਰਾਈਵਰਾਂ ਨੂੰ ਸਿਖਾਇਆ ਜਾਂਦਾ ਸਾਰਾ ਕੁਛ। 6 ਲੇਨ ਰੋਡ, ਜ਼ੈਬਰਾ ਕ੍ਰੋਸਿੰਗ, ਪਾਰਕਿੰਗ, ਇਹ ਉਹ ਸਾਰੇ ਰੋਡ ਆ ਜਿੱਥੇ ਟ੍ਰੇਨਿੰਗ ਦਿੱਤੀ ਜਾਂਦੀ। ਆਹ ਦੇਖ ਲਓ ਕਿੰਨੀ ਪੁਰਾਣੀ ਗੱਡੀ ਖੜ੍ਹੀ ਹੈ ਜੀ। ਇਹ ਹੈਗੀ ਬਿਨਾਂ ਪ੍ਰੈਸ਼ਰ ਕਲੱਚ ਨਹੀਂ ਜਿਹੜੇ ਪਹਿਲਾਂ ਹੁੰਦੇ ਸੀ, ਉਹ ਆ। ਪੈਰ ਨਾਲ ਕਲੱਚ ਨੱਪੀਦਾ ਸੀ ਤੇ ਉਹ ਲੀਵਰ ਨਹੀਂ ਅੰਦਰ ਜਾਂਦਾ ਪਿਆ ਕਲੱਚ ਦਾ, ਵੇਖ ਲਓ ਪ੍ਰੈਸ਼ਰ ਨਹੀਂ ਗੀ ਤੇ ਉਂਝ ਚੱਲਦੀਆਂ ਹੁੰਦੀਆਂ ਸੀ ਗੱਡੀਆਂ।
ਕਲੱਚ ਵੀ ਮੈਨੂਅਲ ਆ, ਉਹ ਦੇਖ ਲਓ ਕਲੱਚ ਚੱਲਦਾ ਪਿਆ।
ਧੰਨ ਸੀ ਡਰਾਈਵਰ ਇਹਨਾਂ ਨੂੰ ਚਲਾਉਣ ਵਾਲੇ ਵਿਚਾਰੇ।
ਕਿੰਨੀ ਪੁਰਾਣੀ ਗੱਡੀ ਆ। ਕਰਾਉਣ ਵਾਲੀ ਟੈਕਨੀਕ ਉਹੀ ਅੱਜ ਤੱਕ ਵੀ, ਕਮਾਨੀ ਵਾਲੀ ਵੀ।
ਉਹ ਸਾਹਮਣੇ ਉਹ ਵਹੀਕਲ ਖੜ੍ਹੇ ਆ ਜਿਨ੍ਹਾਂ 'ਤੇ ਆਪਾਂ ਨੂੰ ਟ੍ਰੇਨਿੰਗ ਦਿੰਦੇ ਆ। ਦੇਖ ਲਓ ਨਿੱਤ ਇਹਨਾਂ ਦੀ ਹਵਾ ਚੈੱਕ ਹੁੰਦੀ ਆ, ਸਫਾਈ ਕਰਕੇ ਜਾਂਦਾ ਬੰਦਾ ਰੋਜ਼ ਸਵੇਰੇ ਐਂ ਚਮਕਾ ਕੇ।
ਰੋਜ਼ ਸਫਾਈ ਕਰਦਾ ਬੰਦਾ। ਇਹ ਅੱਜ ਸਾਰੇ ਵਹੀਕਲ ਖੜ੍ਹੇ ਹੋਏ ਇੱਥੇ ਲਾਈਨ 'ਚ, ਜਿਨ੍ਹਾਂ ਤੇ ਡਰਾਈਵਿੰਗ ਸਿਖਾਉਂਦੇ ਇੱਥੇ। ਹਰ ਤਰ੍ਹਾਂ ਦਾ ਵਹੀਕਲ ਖੜ੍ਹਿਆ ਹੋਇਆ, ਤੁਸੀਂ ਦੇਖ ਸਕਦੇ।
ਛੋਟੇ ਵਹੀਕਲ ਤੋਂ ਲੈ ਕੇ ਆਹ ਟਿੱਪਰ ਇਹਨਾਂ ਨੇ ਖੜਾਇਆ ਹੋਇਆ, ਮਗਰ ਟਾਟਾ ਦੂਜੀ ਆ 709 ਪੋਕਲੈਂਡ ਮਸ਼ੀਨ ਆ ਜੀ। ਤੇ ਆਹ JCB ਆ ਜੌਨ ਡੀਅਰ ਤੇ ਆਪਣੇ ਟਾਟਾ ਦੀ। ਤੇ ਡੇਲੀ ਇਹਨਾਂ ਨੂੰ ਸਾਫ਼ ਕਰਦੇ ਆ ਗੱਡੀਆਂ ਨੂੰ, ਹਵਾ ਹੁਵਾ ਇਹਨਾਂ ਦੀ ਚੈੱਕ ਕਰਦੇ ਆ ਸਾਰਾ, ਐਂ ਮਤਲਬ ਵਧੀਆ ਬਣਾ ਕੇ ਖੜਾਏ ਵੇ ਇੱਥੇ। ਤੇ ਜੇ ਕੋਈ 45 ਦਿਨਾਂ ਦੀ ਟ੍ਰੇਨਿੰਗ ਕਰਦਾ, ਉਹਨੂੰ ਮਤਲਬ ਉਹਨਾਂ ਨੂੰ ਸਿਖਾਉਂਦੇ ਇਹਨਾਂ ਤੇ, ਹਰ ਤਰ੍ਹਾਂ ਦੇ ਵਹੀਕਲ ਬਾਰੇ ਜਾਣਕਾਰੀ ਦਿੰਦੇ। ਖੜਾ ਜੀ ਸਿਗਨਾ। ਸਿਗਨਾ। ਇਹ ਗਈ ਮਾਰਕੋ ਪੋਲੋ ਬੱਸ। ਇਹ ਪਹਿਲਾਂ ਪਹਿਲਾਂ ਲੁਧਿਆਣੇ ਵੀ ਚੱਲੀਆਂ ਸੀ ਕਾਫੀ। ਵੀ ਸਾਰਾ ਵਿਊ ਆ ਜੀ ਅੰਦਰ ਦਾ, ਬਿਲਡਿੰਗ ਦੇ ਬੈਕ ਸਾਈਡ। ਇਸ ਬਿਲਡਿੰਗ 'ਚ ਦਿੰਦੇ ਟ੍ਰੇਨਿੰਗ।
ਬਾਕੀ ਵੀਰ, ਜਦੋਂ ਵੀ ਮਹੂਆਣੇ ਜਾਣਾ ਹੋਵੇ ਤਾਂ ਫੋਨ ਕੋਈ ਨਾ ਕੋਈ ਤਰੀਕੇ ਨਾਲ ਕਰਕੇ ਜਾਓ। ਵੈਸੇ ਉੱਥੋਂ ਦਾ ਕੋਈ ਸਫੀਸ਼ੀਐਂਟ ਨੰਬਰ ਤਾਂ ਨਹੀਂ ਮਿਲਿਆ ਮੈਨੂੰ, ਤੇ ਇੱਕ ਢਾਬੇ ਵਾਲੇ ਦਾ ਨੰਬਰ ਹੈਗਾ ਜਿਹੜਾ ਬਾਹਰ ਫਾਈਲਾਂ ਫੂਲਾਂ ਵੀ ਭਰਦਾ, ਉਹ ਮੈਂ ਮੈਂਸ਼ਨ ਕਰ ਦਿੰਦਾ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਚੈੱਕ ਕਰ ਲਿਓ, ਉਹਨੂੰ ਫੋਨ ਕਰਕੇ ਵੀ ਤੁਸੀਂ ਪੁੱਛ ਸਕਦੇ ਹੋ।